ਮੇਰਾ ਮਾਲਕ ਸੱਤਰ ਸਾਲ ਦਾ ਬੁੱਢਾ ਇੱਕ ਬਹੁਤ ਹੀ ਚੰਗਾ ਇਨਸਾਨ ਸੀ। ਰੋਜ਼ ਮੈਨੂੰ ਦੋ ਸੌ ਰੁਪਏ ਦਿੰਦੇ ਤੇ ਕਹਿੰਦੇ ਕਿ ਮੇਰੇ ਗੋਡਿਆਂ ਦੀ ਮਾਲਿਸ਼ ਕਰ ਦੇ। ਮੈਂ ਖੁਸ਼ੀ-ਖੁਸ਼ੀ ਇਹ ਕੰਮ ਕਰ ਦਿੰਦੀ। ਇੱਕ ਦਿਨ ਜਦੋਂ ਮੈਂ ਉਹਨਾਂ ਦੇ ਕਮਰੇ ਵਿੱਚ ਆਈ ਤਾਂ ਉਹਨਾਂ ਨੇ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਮੈਨੂੰ ਦਸ ਹਜ਼ਾਰ ਰੁਪਏ ਦੇ ਕੇ ਕਿਹਾ ਕਿ ਅੱਜ ਮੇਰਾ ਪੂਰਾ ਸਰੀਰ ਦਰਦ ਕਰ ਰਿਹਾ ਹੈ ਤੇ ਸਾਰੇ ਸਰੀਰ ਦੀ ਮਾਲਿਸ਼ ਕਰ ਦੇ। ਮੈਂ ਸੋਚਿਆ ਬੁੱਢਾ ਇਨਸਾਨ ਹੈ, ਮਾਲਿਸ਼ ਕਰ ਦਿੰਦੀ ਹਾਂ, ਪਰ ਜਿੱਦਾਂ ਹੀ ਉਸ ਨੇ ਕੱਪੜੇ ਉਤਾਰੇ, ਮੇਰੀ ਤਾਂ ਜਾਨ ਹੀ ਨਿਕਲ ਗਈ, ਕਿਉਂਕਿ ਉਹ ਤਾਂ ਮੇਰਾ ਨਾਮ ਪ੍ਰਾਚੀ ਹੈ ਤੇ ਮੈਂ ਬਹੁਤ ਹੀ ਗਰੀਬ ਘਰ ਦੀ ਕੁੜੀ ਹਾਂ। ਜ਼ਿੰਦਗੀ ਵਿੱਚ ਕੁਝ ਕਰਨਾ ਚਾਹੁੰਦੀ ਸੀ ਤਾਂ ਜੋ ਘਰ ਦੇ ਹਾਲਾਤ ਸੁਧਰ ਸਕਣ। ਮੇਰੇ ਦੋ ਭਰਾ ਨੇ, ਮਾਂ ਪਿਓ ਮਜ਼ਦੂਰੀ ਕਰਕੇ ਕਿਸੇ ਤਰੀਕੇ ਸਾਡਾ ਢਿੱਡ ਭਰਦੇ ਸੀ। ਬਹੁਤ ਹੀ ਘੱਟ ਉਮਰ ਵਿੱਚ ਮੇਰੇ ਭਰਾ ਵੀ ਕੰਮ ਕਰਨ ਲੱਗੇ। ਮੈਨੂੰ ਪੜ੍ਹਾਈ ਕਰਨ ਦਾ ਬਹੁਤ ਸ਼ੌਂਕ ਸੀ, ਪਰ ਮੈਂ ਪੰਜਵੀਂ ਜਮਾਤ ਤੱਕ ਹੀ ਪੜ੍ਹੀ, ਫਿਰ ਛੱਡ ਦਿੱਤੀ, ਕਿਉਂਕਿ ਮੇਰੀ ਮਾਂ ਨੇ ਮੇਰਾ ਸਕੂਲ 'ਚੋਂ ਨਾਮ ਹੀ ਕਟਵਾ ਦਿੱਤਾ। ਮੇਰੀ ਮਾਂ ਦਾ ਕਹਿਣਾ ਸੀ ਕਿ ਜੇ ਮੈਂ ਪੜ੍ਹ ਲਈ ਗਈ ਤਾਂ ਸਾਡੇ ਨਾਲ ਹੱਥ ਕੌਣ ਵਟਾਊਗਾ, ਪਰ ਮੈਂ ਮਾਂ ਨੂੰ ਕਹਿੰਦੀ ਸੀ ਕਿ ਜੇ ਮੈਂ ਪੜ੍ਹ ਗਈ ਤਾਂ ਘਰ ਦੇ ਹਾਲਾਤ ਸੁਧਾਰ ਸਕਦੀ ਹਾਂ, ਪਰ ਮੇਰੀ ਮਾਂ ਨੇ ਮੇਰੀ ਇੱਕ ਨਾ ਸੁਣੀ। ਮੈਂ ਤੇਰ੍ਹਾਂ ਸਾਲ ਦੀ ਸੀ ਜਦੋਂ ਉਹਨਾਂ ਨੇ ਮੈਨੂੰ ਕਿਸੇ ਦੇ ਘਰ ਕੰਮ 'ਤੇ ਲਾ ਦਿੱਤਾ। ਮੈਂ ਜਵਾਨ ਹੋ ਰਹੀ ਸੀ ਤੇ ਮੇਰੇ ਮਾਲਕ ਦੇ ਘਰ ਵਿੱਚ ਸੱਤਰ ਸਾਲ ਦੇ ਬੁੱਢੇ ਆਦਮੀ ਤੀਰਥ ਰਾਮ ਆਪਣੀ ਨੂੰਹ ਤੇ ਪੋਤੇ ਨਾਲ ਰਹਿੰਦੇ ਸੀ। ਉਹਨਾਂ ਦਾ ਪੋਤਾ ਪੰਦਰਾਂ ਸਾਲਾਂ ਦਾ ਸੀ, ਜਿਸ ਦਾ ਨਾਂ ਕਿਸ਼ੋਰ ਸੀ, ਮੇਰੇ ਤੋਂ ਦੋ ਸਾਲ ਵੱਡਾ ਸੀ। ਕਦੀ-ਕਦੀ ਮੈਂ ਉਸ ਦੇ ਨਾਲ ਗੱਲ ਕਰਦੀ ਤਾਂ ਉਸ ਦੀ ਮਾਂ ਗੁੱਸੇ ਹੋ ਜਾਂਦੀ ਅਤੇ ਕਹਿਣ ਲੱਗਦੀ, ਕੰਮ ਕਰਨ ਵਾਲੀ ਹੈ, ਇਸ ਤੋਂ ਦੂਰ ਰਿਹਾ ਕਰ। ਫੇਰ ਵੀ ਜਦੋਂ ਮੌਕਾ ਮਿਲਦਾ, ਕਿਸ਼ੋਰ ਮੇਰੇ ਨਾਲ ਗੱਲ ਕਰਦਾ। ਉਸ ਨੇ ਮੈਨੂੰ ਪੁੱਛਿਆ ਕਿ ਤੂੰ ਇੰਨੀ ਘੱਟ ਉਮਰ ਵਿੱਚ ਪੜ੍ਹਾਈ ਛੱਡ ਕੇ ਸਾਡੇ ਘਰ ਕੰਮ ਕਿਉਂ ਕਰਦੀ ਹੈਂ? ਮੈਂ ਕਿਹਾ, ਮੈਂ ਬਹੁਤ ਗਰੀਬ ਹਾਂ, ਮੈਨੂੰ ਮਾਂ ਨੇ ਕੰਮ 'ਤੇ ਲਾ ਦਿੱਤਾ ਤੇ ਮੇਰਾ ਕੰਮ ਤੁਹਾਡੇ ਦਾਦਾ ਜੀ ਦੀ ਸੇਵਾ ਕਰਨਾ ਹੈ। ਮੈਂ ਸਾਰਾ ਦਿਨ ਉਹਨਾਂ ਦੀ ਸੇਵਾ ਕਰਦੀ। ਉਹ ਸੱਠ ਸਾਲਾਂ ਦੇ ਸੀ, ਪਰ ਦੇਖਣ ਵਿੱਚ ਪੰਜਾਹ ਸਾਲ ਦੇ ਲੱਗਦੇ ਸੀ। ਉਹਨਾਂ ਦਾ ਸਰੀਰ ਤਕੜਾ ਸੀ। ਦੋ ਸਾਲ ਤਾਂ ਸਭ ਠੀਕ ਰਿਹਾ, ਪਰ ਹੁਣ ਮੈਂ ਜਵਾਨ ਹੋ ਰਹੀ ਸੀ। ਮੇਰਾ ਸਰੀਰ ਰੰਗ ਰੂਪ ਨਿਖਰਨ ਲੱਗਿਆ ਸੀ ਅਤੇ ਕਿਸ਼ੋਰ ਵੀ ਵੱਡਾ ਹੋ ਗਿਆ ਸੀ। ਜਦੋਂ ਵੀ ਮੌਕਾ ਮਿਲਦਾ ਮੇਰੇ ਨਾਲ ਗੱਲ ਕਰਦਾ, ਪਰ ਉਸ ਦੀ ਮਾਂ ਬਿਲਕੁਲ ਪਸੰਦ ਨਹੀਂ ਕਰਦੀ ਸੀ ਕਿ ਅਸੀਂ ਆਪਸ ਵਿੱਚ ਗੱਲ ਕਰੀਏ। ਜੇ ਉਹ ਦੇਖ ਲੈਂਦੀ ਤਾਂ ਉਹ ਮੈਨੂੰ ਬਹੁਤ ਝਿੜਕਦੀ ਸੀ। ਇੱਕ ਦਿਨ ਮੇਰੇ ਮਾਲਕ ਨੇ ਮੈਨੂੰ ਕਮਰੇ 'ਚ ਬੁਲਾਇਆ ਤੇ ਕਿਹਾ ਕਿ ਮੇਰੇ ਗੋਡਿਆਂ ਵਿੱਚ ਬਹੁਤ ਦਰਦ ਹੈ। ਉਸ ਨੇ ਮੈਨੂੰ ਦੋ ਸੌ ਰੁਪਏ ਦਿੱਤੇ ਤੇ ਕਿਹਾ ਕਿ ਗੋਡਿਆਂ ਦੀ ਚੰਗੀ ਤਰ੍ਹਾਂ ਮਾਲਿਸ਼ ਕਰ ਦੇ। ਮੈਂ ਬਹੁਤ ਖੁਸ਼ ਹੋ ਗਈ ਸੀ, ਕਿਉਂਕਿ ਇਹ ਪੈਸੇ ਸਾਡੇ ਘਰ ਲਈ ਬਹੁਤ ਮਾਇਨੇ ਰੱਖਦੇ ਸੀ। ਸਾਰਾ ਦਿਨ ਮਾਲਕ ਦੇ ਘਰ ਰਹਿਣ ਤੋਂ ਬਾਅਦ ਮੈਨੂੰ ਪੰਜ ਹਜ਼ਾਰ ਹੀ ਮਿਲਦਾ ਸੀ। ਮਾਲਕ ਦੀ ਸੇਵਾ ਨਾਲ ਮੈਂ ਛੋਟਾ-ਮੋਟਾ ਘਰ ਦਾ ਕੰਮ ਵੀ ਕਰ ਦਿੰਦੀ ਸੀ।
ਸਾਰੇ ਪੈਸੇ ਮੈਨੂੰ ਨਹੀਂ, ਮੇਰੀ ਮਾਂ ਨੂੰ ਦਿੰਦੇ ਸੀ। ਮੈਂ ਤੇਲ ਲਿੱਤਾ ਤੇ ਮਾਲਕ ਨੇ ਆਪਣੀ ਧੋਤੀ ਨੂੰ ਉੱਪਰ ਕਰ ਲਿਆ। ਮੈਂ ਮਾਲਿਸ਼ ਸ਼ੁਰੂ ਕਰ ਦਿੱਤੀ। ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ, ਪਰ ਉਹ ਬੁਰੇ ਇਨਸਾਨ ਸੀ। ਮੈਂ ਹਲਕੇ ਹੱਥਾਂ ਨਾਲ ਉਹਨਾਂ ਦੇ ਗੋਡਿਆਂ ਦੀ ਮਾਲਿਸ਼ ਕਰ ਰਹੀ ਸੀ ਤੇ ਅੱਖਾਂ ਬੰਦ ਕਰਕੇ ਉਹ ਆਰਾਮ ਲੈ ਰਹੇ ਸੀ। ਇੱਕ ਘੰਟੇ ਤੱਕ ਮੈਂ ਉਹਨਾਂ ਦੀ ਮਾਲਿਸ਼ ਕੀਤੀ। ਉਸ ਤੋਂ ਬਾਅਦ ਮੈਂ ਉੱਥੋਂ ਘਰ ਆ ਗਈ। ਅਗਲੇ ਦਿਨ ਜਦੋਂ ਮੈਂ ਕੰਮ 'ਤੇ ਗਈ, ਸ਼ਾਮ ਦਾ ਸਮਾਂ ਸੀ। ਮਾਲਕ ਨੇ ਫੇਰ ਕੋਲ ਬੁਲਾਇਆ ਤੇ ਕਿਹਾ, ਮੇਰੇ ਗੋਡਿਆਂ ਦੀ ਮਾਲਿਸ਼ ਕਰ ਦੇ। ਉਹਨਾਂ ਨੇ ਮੈਨੂੰ ਦੋ ਸੌ ਰੁਪਏ ਦਿੱਤੇ। ਹੁਣ ਰੋਜ਼ ਹੀ ਇੱਦਾਂ ਹੁੰਦਾ ਸੀ। ਉਹ ਰੋਜ਼ ਪੈਸੇ ਦਿੰਦੇ ਤੇ ਮੇਰੇ ਤੋਂ ਕੰਮ ਕਰਵਾਉਂਦੇ। ਪਰ ਇੱਕ ਦਿਨ ਕੁਝ ਅਜਿਹਾ ਹੋਇਆ ਕਿ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਜਿੱਦਾਂ ਮੇਰੇ ਸਾਹ ਰੁਕ ਗਏ।
ਤੇ ਮੇਰੀ ਜਾਨ ਨਿਕਲ ਗਈ। ਮੈਂ ਜੋ ਦੇਖਿਆ ਸੀ, ਮੈਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਆ ਰਿਹਾ ਸੀ। ਹਾਲੇ ਮੈਂ ਸਿਰਫ਼ ਪੰਦਰਾਂ ਸਾਲਾਂ ਦੀ ਸੀ, ਸਮਝ ਨਹੀਂ ਆ ਰਿਹਾ ਸੀ। ਮੇਰੇ ਮਾਲਕ ਨੇ ਕਿਹਾ, ਗੋਡਿਆਂ ਤੇ ਪੈਰਾਂ ਦੀ ਮਾਲਿਸ਼ ਕਰ। ਪਰ ਜਦ ਉਹਨਾਂ ਨੇ ਧੋਤੀ ਉੱਪਰ ਚੁੱਕੀ, ਮੇਰੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਹੀ ਰਹਿ ਗਈਆਂ। ਉਹਨਾਂ ਨੇ ਆਪਣਾ ਆਪ ਬਿਲਕੁਲ ਨਹੀਂ ਢਕਿਆ ਸੀ। ਮੇਰੀ ਨਜ਼ਰ ਇੱਕ ਅਜਿਹੀ ਚੀਜ਼ 'ਤੇ ਪਈ, ਮੈਂ ਘਬਰਾ ਗਈ। ਆਖਰ ਉਹਨਾਂ ਨੇ ਇਹ ਹਰਕਤ ਕਿਉਂ ਕੀਤੀ ਸੀ? ਮੇਰੇ ਤੋਂ ਕੀ ਚਾਹੁੰਦੇ ਸੀ? ਹੁਣ ਮੇਰੇ ਦਿਮਾਗ ਵਿੱਚ ਸ਼ੱਕ ਹੋ ਰਿਹਾ ਸੀ, ਕੋਈ ਵੀ ਇਨਸਾਨ ਸਿਰਫ਼ ਗੋਡਿਆਂ ਦੀ ਮਾਲਿਸ਼ ਲਈ ਇੰਨੇ ਪੈਸੇ ਕਿਉਂ ਦਿੰਦਾ ਹੈ? ਜ਼ਰੂਰ ਉਸ ਦਾ ਕੋਈ ਗਲਤ ਮਤਲਬ ਸੀ। ਮੇਰਾ ਮਾਲਕ ਮੇਰੇ ਵੱਲ ਦੇਖਣ ਲੱਗਿਆ, ਸ਼ਾਇਦ ਉਹ ਮੈਨੂੰ ਨੋਟ ਕਰ ਰਿਹਾ ਸੀ। ਪਰ ਹੁਣ ਮੈਂ ਬਹੁਤ ਘਬਰਾ ਗਈ ਸੀ। ਦਿਲ ਕੀਤਾ ਇੱਥੋਂ ਭੱਜ ਜਾਵਾਂ, ਪਰ ਮਜਬੂਰੀ ਵਿੱਚ ਮੈਂ ਉਸ ਦਿਨ ਉਹਨਾਂ ਦੇ ਗੋਡਿਆਂ ਤੇ ਪੈਰਾਂ ਦੀ ਮਾਲਿਸ਼ ਕੀਤੀ। ਉਹਨਾਂ ਨੇ ਆਪਣੀ ਧੋਤੀ ਜਿਸ ਤਰ੍ਹਾਂ ਚੁੱਕੀ ਸੀ, ਮੈਨੂੰ ਬਹੁਤ ਹੀ ਗੰਦਾ ਲੱਗ ਰਿਹਾ ਸੀ ਤੇ ਅਜੀਬ ਗਰੀਬ ਆਵਾਜ਼ਾਂ ਕਰਦੇ। ਕਿਸੇ ਤਰ੍ਹਾਂ ਇੱਕ ਘੰਟਾ ਕੰਮ ਕਰਨ ਤੋਂ ਬਾਅਦ ਮੈਂ ਪਸੀਨੇ ਪਸੀਨੇ ਹੋ ਗਈ ਤੇ ਦੌੜਦੀ ਆਪਣੇ ਘਰ ਆ ਗਈ। ਮੈਂ ਮਾਂ ਨੂੰ ਕਿਹਾ, ਮੈਂ ਹੁਣ ਇਹ ਕੰਮ ਨਹੀਂ ਕਰਨਾ। ਮੈਂ ਰੋਣ ਲੱਗੀ ਤਾਂ ਮੇਰੀ ਮਾਂ ਨੇ ਕਿਹਾ, ਜੇ ਇੱਥੇ ਰਹਿਣਾ ਤਾਂ ਸਭ ਨੂੰ ਕੰਮ ਕਰਨਾ ਪੈਣਾ। ਇਹ ਨਹੀਂ ਸੀ ਕਿ ਅਸੀਂ ਬਹੁਤ ਗਰੀਬ ਸੀ, ਅਸੀਂ ਪੰਜੋਂ ਕੰਮ ਕਰਦੇ ਸੀ। ਸਾਡੇ ਘਰ ਵਿੱਚ ਟੀਵੀ, ਫਰਿੱਜ ਸਭ ਕੁਝ ਸੀ।
ਸਾਨੂੰ ਜ਼ਮੀਨ 'ਤੇ ਨਹੀਂ ਸੌਣਾ ਪੈਂਦਾ ਸੀ। ਸਾਡੇ ਘਰ ਦਾ ਸਭ ਕੁਝ ਠੀਕ ਸੀ। ਘਰ ਵਿੱਚ ਸਾਰਾ ਸਮਾਨ ਸੀ, ਪਰ ਮੇਰੇ ਮਾਂ-ਪਿਓ ਦਾ ਲਾਲਚ ਖ਼ਤਮ ਨਹੀਂ ਹੁੰਦਾ ਸੀ। ਮੈਂ ਉਹਨਾਂ ਨੂੰ ਦੱਸ ਨਹੀਂ ਸਕਦੀ ਸੀ ਕਿ ਮੇਰੇ ਨਾਲ ਕੀ ਹੋਇਆ। ਮੈਂ ਇਸ ਤਰ੍ਹਾਂ ਬਹੁਤ ਡਰਦੀ ਸੀ। ਮੈਂ ਡਰ ਗਈ ਸੀ ਮੇਰੇ ਨਾਲ ਕੁਝ ਗਲਤ ਨਾ ਹੋਵੇ, ਤਾਂ ਮੈਂ ਅਗਲੇ ਦੋ ਦਿਨ ਘਰ ਤੋਂ ਕੰਮ ਲਈ ਤਾਂ ਨਿਕਲੀ, ਪਰ ਕੰਮ 'ਤੇ ਨਹੀਂ ਗਈ। ਇੱਧਰ-ਉੱਧਰ ਬੈਠ ਕੇ ਹੀ ਆ ਜਾਂਦੀ ਸੀ।
ਸੋਚ ਲਿਆ ਸੀ ਜੋ ਕੰਮ ਮਿਲ ਜਾਊ ਮੈਂ ਉਹੀ ਕਰ ਲਊਂ, ਪਰ ਮਾਲਕ ਦੇ ਘਰ ਨਹੀਂ ਜਾਊਂਗੀ। ਹੁਣ ਅਚਾਨਕ ਹੀ ਰਾਸਤੇ ਵਿੱਚ ਮੈਨੂੰ ਕਿਸ਼ੋਰ ਮਿਲ ਗਿਆ। ਉਹ ਮੈਨੂੰ ਪੁੱਛਣ ਲੱਗਿਆ ਕਿ ਤੂੰ ਦੋ ਦਿਨਾਂ ਤੋਂ ਸਾਡੇ ਘਰ ਕਿਉਂ ਨਹੀਂ ਆਈ? ਮੈਂ ਉਸ ਨੂੰ ਕਿਹਾ ਕਿ
ਕਿ ਮੈਂ ਹੁਣ ਤੁਹਾਡੇ ਘਰ ਕੰਮ ਨਹੀਂ ਕਰਨਾ। ਮੈਂ ਉਸ ਨੂੰ ਪਿਛਲੇ ਦੋ ਸਾਲਾਂ ਤੋਂ ਜਾਣਦੀ ਸੀ। ਮੈਂ ਉਸ ਨੂੰ ਆਪਣਾ ਦੋਸਤ ਮੰਨਦੀ ਸੀ। ਮੈਂ ਉਸ ਨੂੰ ਕਿਹਾ, ਮੈਂ ਦੂਜਾ ਕੰਮ ਲੱਭ ਰਹੀ ਹਾਂ, ਪਰ ਮੇਰੀ ਮਾਂ ਨੂੰ ਇਸ ਬਾਰੇ ਕੁਝ ਨਹੀਂ ਪਤਾ, ਨਹੀਂ ਤਾਂ ਉਹ ਮੈਨੂੰ ਗੁੱਸੇ ਹੋਊਗੀ।
ਉਹ ਚੌਂਕ ਗਿਆ ਤੇ ਕਹਿਣ ਲੱਗਿਆ, ਆਖਰ ਕੀ ਗੱਲ ਹੈ, ਮੈਨੂੰ ਖੁੱਲ੍ਹ ਕੇ ਦੱਸ, ਤੂੰ ਸਾਡੇ ਘਰ ਕੰਮ ਕਿਉਂ ਨਹੀਂ ਕਰਨਾ ਚਾਹੁੰਦੀ? ਮੈਂ ਕਿਹਾ, ਤੇਰੇ ਦਾਦਾ ਜੀ। ਫਿਰ ਮੈਂ ਚੁੱਪ ਹੋ ਗਈ ਸੀ ਤੇ ਮੈਂ ਇਸ ਤੋਂ ਜ਼ਿਆਦਾ ਉਸ ਨੂੰ ਕੁਝ ਨਾ ਦੱਸ ਸਕੀ, ਕਿਉਂਕਿ ਮੈਨੂੰ ਆਪਣੇ ਆਪ 'ਤੇ ਸ਼ਰਮ ਆ ਰਹੀ ਸੀ। ਉਸ ਨੇ ਕਿਹਾ, ਮੇਰੇ ਦਾਦਾ ਜੀ ਬੁੱਢੇ ਨੇ, ਉਹਨਾਂ ਦਾ ਦਿਮਾਗ ਘੱਟ ਕੰਮ ਕਰਦਾ, ਪਰ ਉਹ ਬਹੁਤ ਚੰਗੇ ਇਨਸਾਨ ਨੇ।
ਤੇਰੇ ਵਿਆਹ ਲਈ ਪੈਸੇ ਜੋੜ ਰਹੇ ਨੇ ਅਤੇ ਦੋ ਸਾਲ ਦੇ ਚੌਵੀ ਹਜ਼ਾਰ ਰੁਪਏ ਜੋੜ ਚੁੱਕੇ ਨੇ। ਜਦ ਤੇਰਾ ਵਿਆਹ ਹੋਣਾ ਹੈ, ਉਹ ਪੈਸਿਆਂ ਨਾਲ ਤੇਰੀ ਮਦਦ ਕਰਨਗੇ ਅਤੇ ਬਾਕੀ ਉਸ ਸਮੇਂ ਜੋ ਹੋ ਪਾਊਗਾ ਉਹ ਵੀ ਕਰਨਗੇ। ਜੇ ਉਹਨਾਂ ਤੋਂ ਕੋਈ ਗਲਤੀ ਹੋਈ ਹੈ ਤਾਂ ਤੂੰ ਧਿਆਨ ਨਾ ਦੇ। ਤੂੰ ਕੱਲ੍ਹ ਤੋਂ ਕੰਮ 'ਤੇ ਆ ਜਾਈਂ, ਮੈਂ ਘਰ ਕਹਿ ਦਾਂਗਾ ਕਿ ਤੇਰੀ ਸਿਹਤ ਠੀਕ ਨਹੀਂ, ਇਸ ਲਈ ਤੂੰ ਨਹੀਂ ਆਈ ਸੀ। ਮੈਂ ਸੋਚ ਵਿੱਚ ਪੈ ਗਈ ਕਿ ਸ਼ਾਇਦ ਮੈਂ ਕੁਝ ਜ਼ਿਆਦਾ ਹੀ ਸੋਚ ਰਹੀ ਸੀ। ਸ਼ਾਇਦ ਮਾਲਕ ਉਸ ਦਿਨ ਕੱਛਾ ਹੀ ਪਾਉਣਾ ਭੁੱਲ ਗਏ ਸੀ, ਉਹਨਾਂ ਨੂੰ ਧਿਆਨ ਹੀ ਨਹੀਂ ਰਿਹਾ ਹੋਣਾ। ਮੈਨੂੰ ਆਪਣੀ ਪੋਤੀ ਵਾਂਗ ਹੀ ਸਮਝਦੇ ਹੋਣੇ। ਵਿਚਾਰੇ ਮੇਰੇ ਵਿਆਹ ਦੇ ਪੈਸੇ ਜੋੜ ਰਹੇ ਨੇ ਅਤੇ ਮੈਂ ਇੰਨੀ ਪਾਗਲ ਹਾਂ ਕਿ ਉਹਨਾਂ ਨੂੰ ਗਲਤ ਸਮਝ ਰਹੀ ਹਾਂ। ਅਗਲੇ ਦਿਨ ਮੈਂ ਫੇਰ ਕੰਮ 'ਤੇ ਗਈ ਤੇ ਮਾਲਕ ਨੇ ਮੈਨੂੰ ਫੇਰ ਆਪਣੇ ਕੋਲ ਬੁਲਾ ਲਿਆ ਅਤੇ ਦੋ ਸੌ ਰੁਪਏ ਦਿੱਤੇ ਤੇ ਕਿਹਾ ਕਿ ਗੋਡਿਆਂ ਦੀ ਮਾਲਿਸ਼ ਕਰ।
ਮੈਂ ਅੱਜ ਨੋਟ ਕੀਤਾ ਕਿ ਅੱਜ ਵੀ ਉਹਨਾਂ ਨੇ ਕੱਛਾ ਨਹੀਂ ਸੀ ਪਾਇਆ। ਜਦੋਂ ਧੋਤੀ ਉੱਪਰ ਚੱਕਦੇ ਤਾਂ ਉਹਨਾਂ ਦਾ ਸਭ ਨਜ਼ਰ ਆਉਂਦਾ, ਹਾਲਾਂਕਿ ਅੱਖਾਂ ਬੰਦ ਕਰਕੇ ਰੱਖਦੇ, ਕਦੀ-ਕਦੀ ਮੇਰੇ ਵੱਲ ਦੇਖਦੇ। ਮੈਨੂੰ ਇਹ ਕੰਮ ਕਰਨ ਵਿੱਚ ਬਿਲਕੁਲ ਚੰਗਾ ਨਹੀਂ ਲੱਗਦਾ ਸੀ, ਬਹੁਤ ਘਬਰਾਹਟ ਹੁੰਦੀ ਸੀ, ਪਰ ਮੈਨੂੰ ਇਸ ਕੰਮ ਦੇ ਪੈਸੇ ਮਿਲਦੇ ਸੀ, ਜੋ ਕਿ ਮੈਨੂੰ ਆਪਣੀ ਮਾਂ ਨੂੰ ਦੇਣੇ ਪੈਂਦੇ ਸੀ।
ਮੈਂ ਵੀ ਲਾਲਚ ਵਿੱਚ ਆ ਗਈ ਸੀ। ਇੱਕ ਦਿਨ ਮੈਂ ਮਾਲਕ ਦੇ ਗੋਡਿਆਂ ਦੀ ਮਾਲਸ਼ ਕਰ ਰਹੀ ਸੀ ਕਿ ਕਿਸ਼ੋਰ ਦੀ ਮਾਂ ਕਮਰੇ ਵਿੱਚ ਆ ਗਈ। ਉਸ ਨੇ ਆਉਂਦੇ ਹੀ ਮਾਲਕ ਨੇ ਆਪਣੀ ਧੋਤੀ ਨੂੰ ਬਿਲਕੁਲ ਸਹੀ ਕਰ ਲਿਆ। ਹੁਣ ਮੈਨੂੰ ਸ਼ੱਕ ਹੋਣ ਲੱਗਿਆ ਸੀ ਕਿ ਮਾਲਕ ਮੈਨੂੰ ਦਿਖਾਉਣ
ਦਿਖਾਉਣ ਲਈ ਕਰ ਰਿਹਾ ਹੈ।
ਫਿਰ ਵੀ ਮਜਬੂਰੀ ਵਿੱਚ ਮੈਂ ਰੋਜ਼ ਕੰਮ 'ਤੇ ਆਉਂਦੀ, ਪਰ ਇੱਕ ਮਹੀਨੇ ਬਾਅਦ ਕੁਝ ਅਜਿਹਾ ਹੋਇਆ ਕਿ ਮੈਂ ਸਾਰੀ ਰਾਤ ਰੋਂਦੀ ਰਹੀ, ਪਰ ਮੇਰੀ ਆਵਾਜ਼ ਸੁਣਨ ਵਾਲਾ ਕੋਈ ਵੀ ਨਹੀਂ ਸੀ। ਕਿਸ਼ੋਰ ਆਪਣੇ ਮਾਂ-ਪਿਓ ਦੇ ਨਾਲ ਇੱਕ ਵਿਆਹ ਵਿੱਚ ਗਿਆ ਹੋਇਆ ਸੀ। ਕਿਸ਼ੋਰ ਦੀ ਮਾਂ ਨੇ ਮੇਰੀ ਮਾਂ ਨੂੰ ਫੋਨ ਕਰਕੇ ਕਹਿ ਦਿੱਤਾ ਕਿ ਅਸੀਂ ਦੋ ਦਿਨਾਂ ਲਈ ਬਾਹਰ ਜਾ ਰਹੇ ਹਾਂ, ਤੁਹਾਡੀ ਧੀ ਸਾਡੇ ਘਰ ਦੋ ਦਿਨ ਰਹਿ ਕੇ ਮੇਰੇ ਸਹੁਰੇ ਦੀ ਸੇਵਾ ਕਰੂਗੀ ਅਤੇ ਘਰ ਦਾ ਕੰਮ ਕਰੂਗੀ। ਉਸ ਦੇ ਲਈ ਉਸ ਨੂੰ ਅਲੱਗ ਤੋਂ ਪੈਸੇ ਮਿਲ ਜਾਣਗੇ। ਉਹ ਮੇਰੀ ਮਾਂ ਨੂੰ ਦੋ ਹਜ਼ਾਰ ਰੁਪਏ ਦੇਣ ਵਾਲੀ ਸੀ। ਮੇਰੀ ਮਾਂ ਤਾਂ ਖੁਸ਼ ਹੋ ਗਈ ਸੀ। ਉਸ ਨੇ ਮੈਨੂੰ ਕਹਿ ਦਿੱਤਾ ਕਿ ਘਰ ਦਾ ਸਾਰਾ ਕੰਮ ਕਰੀਂ, ਰੋਟੀ ਬਣਾ ਦਈਂ ਤੇ ਮਾਲਕ ਦੀ ਚੰਗੀ ਤਰ੍ਹਾਂ ਦੇਖਭਾਲ ਕਰੀਂ ਅਤੇ ਤੂੰ ਰਾਤ ਨੂੰ ਉੱਥੇ ਹੀ ਰੁਕਣਾ ਹੈ।
ਮੈਨੂੰ ਬਿਲਕੁਲ ਵੀ ਸਹੀ ਨਹੀਂ ਲੱਗ ਰਿਹਾ ਸੀ। ਮੈਂ ਬਹੁਤ ਡਰ ਰਹੀ ਸੀ। ਮੈਂ ਕਿਸ਼ੋਰ ਨੂੰ ਬੁਲਾ ਕੇ ਵੀ ਕਿਹਾ ਕਿ ਮੈਨੂੰ ਘਬਰਾਹਟ ਹੋ ਰਹੀ ਹੈ। ਕਿਸ਼ੋਰ ਨੇ ਕਿਹਾ, ਮੇਰੇ ਦਾਦਾ ਜੀ ਬਹੁਤ ਚੰਗੇ ਨੇ, ਤੈਨੂੰ ਡਰਨ ਦੀ ਲੋੜ ਨਹੀਂ, ਤੈਨੂੰ ਆਪਣੀ ਪੋਤੀ ਵਾਂਗ ਦੇਖਦੇ ਨੇ। ਮੈਂ ਕਿਸ਼ੋਰ ਨੂੰ ਕਹਿ ਨਹੀਂ ਪਾ ਰਹੀ ਸੀ ਕਿ ਮੇਰੇ ਨਾਲ ਰੋਜ਼ ਕੀ ਕਰਦੇ ਨੇ। ਉਹਨਾਂ ਦੀ ਗੰਦੀ ਹਰਕਤ ਤੋਂ ਮੈਂ ਤੰਗ ਆ ਗਈ ਸੀ। ਹੁਣ ਦੋ ਦਿਨ ਮੈਂ ਉਹਨਾਂ ਦੇ ਨਾਲ ਹੀ ਰਹਿਣਾ ਸੀ। ਕਿਸ਼ੋਰ ਤੇ ਉਸ ਦਾ ਪਰਿਵਾਰ ਚਲਿਆ ਗਿਆ। ਉਹਨਾਂ ਦੇ ਜਾਂਦੇ ਮੈਂ ਰਸੋਈ 'ਚ ਰੋਟੀ ਬਣਾਈ।
ਰੋਟੀ ਬਣਾਉਣ ਤੋਂ ਬਾਅਦ ਮਾਲਕ ਨੇ ਮੈਨੂੰ ਆਪਣੇ ਕੋਲ ਬੁਲਾ ਲਿਆ ਤੇ ਉਸ ਨੇ ਕਿਹਾ, ਅੱਜ ਮੇਰੀ ਤਬੀਅਤ ਬਹੁਤ ਖਰਾਬ ਹੈ ਤੇ ਤੂੰ ਮੇਰੇ ਪੂਰੇ ਸਰੀਰ ਦੀ ਮਾਲਿਸ਼ ਕਰ ਦੇ। ਉਹਨਾਂ ਨੇ ਪੰਜ ਹਜ਼ਾਰ ਕੱਢੇ ਤੇ ਮੇਰੇ ਹੱਥ ਵਿੱਚ ਰੱਖ ਦਿੱਤੇ।
ਅੱਜ ਪੂਰੀ ਰਾਤ ਚੰਗੀ ਤਰ੍ਹਾਂ ਮਾਲਿਸ਼ ਕਰ। ਰਾਤ ਦੇ ਅੱਠ ਵੱਜ ਗਏ ਸੀ। ਮਾਲਕ ਨੇ ਕਿਹਾ, ਪਹਿਲਾਂ ਆਪਾਂ ਰੋਟੀ ਖਾ ਲੈਂਦੇ ਹਾਂ, ਫਿਰ ਤੂੰ ਮਾਲਿਸ਼ ਸ਼ੁਰੂ ਕਰੀਂ। ਮੈਂ ਦਿਨ ਭਰ ਦੇ ਕੰਮ ਤੋਂ ਬਹੁਤ ਥੱਕ ਗਈ ਸੀ ਤੇ ਹੁਣ ਮੈਨੂੰ ਸਾਰੀ ਰਾਤ ਜਾਗ ਕੇ ਉਹਨਾਂ ਦੀ ਮਾਲਿਸ਼ ਕਰਨੀ ਸੀ। ਕੀ ਮੈਂ ਇਨਸਾਨ ਨਹੀਂ ਸੀ? ਮੈਨੂੰ ਵੀ ਰਾਤ ਨੂੰ ਨੀਂਦ ਆਉਂਦੀ ਸੀ, ਪਰ ਪੰਜ ਹਜ਼ਾਰ ਦੇ ਨੋਟ ਦੇਖ ਕੇ ਮੇਰੇ ਦਿਲ ਵਿੱਚ ਲਾਲਚ ਆ ਗਿਆ।
ਕਿਸ਼ੋਰ
ਬਾਰ-ਬਾਰ ਕਹਿੰਦਾ ਸੀ ਕਿ ਉਹਨਾਂ ਦੇ ਦਾਦਾ ਜੀ ਚੰਗੇ ਇਨਸਾਨ ਨੇ, ਪਰ ਫਿਰ ਵੀ ਕਿਉਂ ਮੈਨੂੰ ਡਰ ਲੱਗ ਰਿਹਾ ਸੀ। ਮੇਰੇ ਦਿਲ ਵਿੱਚ ਬਹੁਤ ਹੀ ਅਜੀਬ ਤਰੀਕੇ ਦੇ ਖਿਆਲ ਆ ਰਹੇ ਸੀ, ਕਿਉਂਕਿ ਅੱਜ ਰਾਤ ਘਰ ਵਿੱਚ ਅਸੀਂ ਦੋਨੋਂ ਹੀ ਸੀ। ਰੋਟੀ ਖਾਣ ਤੋਂ ਬਾਅਦ ਡਰ ਕੇ ਮੈਂ ਉਹਨਾਂ ਦੇ ਕਮਰੇ ਵਿੱਚ ਗਈ। ਮੇਰਾ ਗਲਾ ਸੁੱਕ ਰਿਹਾ ਸੀ, ਮੇਰੀ ਧੜਕਣ ਬਹੁਤ ਤੇਜ਼ ਹੋ ਗਈ ਸੀ।
ਮੇਰੇ
ਅੰਦਰ ਆਉਂਦੇ ਹੀ ਮਾਲਕ ਨੇ ਕਮਰੇ ਦੀ ਲਾਈਟ ਬੁਝਾ ਦਿੱਤੀ ਤੇ ਕਿਹਾ, ਆਹ ਲੈ ਤੇਲ, ਤੇ ਫਿਰ ਕੁਝ ਅਜਿਹਾ ਕੀਤਾ ਕਿ ਮੇਰੇ ਹੋਸ਼ ਉੱਡ ਗਏ। ਉਹਨਾਂ ਨੇ ਆਪਣੇ ਸਾਰੇ ਕੱਪੜੇ ਉਤਾਰ ਦਿੱਤੇ। ਉਹਨਾਂ ਦੀ ਹਾਲਤ ਦੇਖ ਕੇ ਮੇਰੀ ਹਾਲਤ ਖਰਾਬ ਹੋ ਗਈ ਤੇ ਮੈਂ ਕੰਬਣ ਲੱਗੀ। ਮੈਂ ਉਹਨਾਂ ਦੀ ਮਾਲਿਸ਼ ਕਰਨ ਲੱਗੀ। ਉਹ ਮਾਲਿਸ਼ ਦਾ ਮਜ਼ਾ ਲੈ ਰਹੇ ਸੀ। ਪਹਿਲਾਂ ਤਾਂ ਪੁੱਠੇ ਪਏ ਸੀ ਤੇ ਫਿਰ ਥੋੜ੍ਹੀ ਦੇਰ ਬਾਅਦ ਉਹ ਸਿੱਧੇ ਹੋ ਗਏ। ਉਹਨਾਂ ਦੀ ਹਾਲਤ ਦੇਖ ਕੇ ਤਾਂ ਮੇਰੀ ਚੀਕ ਨਿਕਲ ਗਈ, ਪਰ ਮੈਨੂੰ ਡਰਦਾ ਹੋਇਆ ਦੇਖ ਕੇ ਉਹ ਮੁਸਕਰਾਉਣ ਲੱਗੇ। ਮੈਂ ਡਰ-ਡਰ ਕੇ ਸਭ ਕੁਛ ਮਾਲਿਸ਼ ਕਰ ਰਹੀ ਸੀ। ਹਾਂ, ਸਭ ਕੁਛ ਮਾਲਿਸ਼ ਕਰ ਰਹੀ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਮੇਰੇ ਪੂਰੇ ਸਰੀਰ ਦੀ ਮਾਲਿਸ਼ ਕਰ। ਮੇਰਾ ਦਮ ਘੁੱਟ ਰਿਹਾ ਸੀ। ਮਾਲਕ ਨੇ ਮੈਨੂੰ ਹੱਥ ਨਹੀਂ ਲਾਇਆ ਅਤੇ ਨਾ ਹੀ ਕੋਈ ਗਲਤ ਹਰਕਤ ਕੀਤੀ। ਦੋ ਘੰਟੇ ਬਾਅਦ ਕਿਹਾ ਕਿ ਤੂੰ ਜਾ ਕੇ ਸੌਂ ਜਾ।
ਮੈਂ ਉਹਨਾਂ
ਉਹਨਾਂ ਦੇ ਕਮਰੇ ਤੋਂ ਬਾਹਰ ਆਈ, ਪਰ ਮੇਰੇ ਅੰਦਰ ਇੱਕ ਅਜੀਬ ਜਿਹੀ ਹਲਚਲ ਹੋਣ ਲੱਗੀ ਸੀ। ਮੈਂ ਦਰਵਾਜ਼ੇ ਦੇ ਬਾਹਰ ਖੜ੍ਹੀ, ਮੇਰੇ ਸਾਹ ਬੜੇ ਤੇਜ਼ ਚੱਲ ਰਹੇ ਸੀ। ਮੈਂ ਵੀ ਜਵਾਨ ਹੋ ਚੁੱਕੀ ਸੀ। ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਉਹਨਾਂ ਦੇ ਕਮਰੇ ਵਿੱਚ ਫੇਰ ਜਾਵਾਂ। ਪਤਾ ਨਹੀਂ ਕੀ ਹੋ ਰਿਹਾ ਸੀ। ਮੇਰੇ ਅੰਦਰ ਇੱਕ ਨਸ਼ਾ ਜਿਹਾ ਹੋ ਰਿਹਾ ਸੀ। ਇਹ ਕਿੱਦਾਂ ਦਾ ਜਾਦੂ ਸੀ ਜੋ ਮੇਰੇ 'ਤੇ ਛਾ ਗਿਆ ਸੀ? ਮੈਂ ਆਪਣੇ ਕਮਰੇ ਤੱਕ ਨਾ ਜਾ ਸਕੀ ਤੇ ਉਹਨਾਂ ਦੇ ਕਮਰੇ ਵਿੱਚ ਵਾਪਸ ਆਈ। ਉਹ ਮੈਨੂੰ ਦੇਖ ਕੇ ਮੁਸਕਰਾਉਣ ਲੱਗੇ ਤੇ ਕਿਹਾ, ਮੇਰੇ ਕੋਲ ਆ। ਉਸ ਤੋਂ ਬਾਅਦ ਜੋ ਕੁਝ ਵੀ ਹੋਇਆ ਸੀ, ਪੂਰੀ ਰਾਤ ਮੈਂ ਚੀਕਦੀ ਰਹੀ। ਇਹ ਮੇਰਾ ਪਹਿਲਾ ਅਨੁਭਵ ਸੀ। ਆਖਰ ਮਾਲਕ ਨੇ ਮੈਨੂੰ ਉਸ ਦੇ ਜਾਲ ਵਿੱਚ ਫਸਾ ਲਿਆ ਸੀ। ਇਹ ਉਹ ਚਾਹੁੰਦੇ ਸੀ ਕਿ ਮੈਂ ਉਹਨਾਂ ਦੇ ਜਾਲ ਵਿੱਚ ਫਸ ਜਾਵਾਂ।
ਦੋ ਦਿਨਾਂ ਤੱਕ ਬਸ ਇਹੀ ਹੁੰਦਾ ਰਿਹਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ, ਜਾ ਆਪਣੇ ਘਰ ਜਾ ਕੇ ਦੋ ਦਿਨ ਆਰਾਮ ਕਰ। ਕਿਸ਼ੋਰ ਤੇ ਉਸ ਦਾ ਪਰਿਵਾਰ ਵਾਪਸ ਆ ਗਿਆ ਸੀ।
ਪਰ ਮੇਰੀ ਹਾਲਤ ਬਹੁਤ ਖਰਾਬ ਸੀ। ਮੇਰੇ ਤੋਂ ਠੀਕ ਤਰ੍ਹਾਂ ਤੁਰਿਆ ਵੀ ਨਹੀਂ ਜਾ ਰਿਹਾ ਸੀ। ਘਰ ਜਾ ਕੇ ਮੈਨੂੰ ਬੁਖਾਰ ਆ ਗਿਆ ਤੇ ਮੇਰੇ ਤੋਂ ਕੀ ਭੁੱਲ ਹੋ ਗਈ ਸੀ। ਜਦੋਂ ਮੇਰੀ ਮਾਂ ਨੇ ਮੇਰੀ ਹਾਲਤ ਦੇਖੀ, ਉਸ ਨੂੰ ਸ਼ੱਕ ਹੋ ਗਿਆ ਤੇ ਪੁੱਛਣ ਲੱਗੀ ਤੇ ਰੋਣ ਲੱਗੀ। ਮੈਂ ਸਭ ਦੱਸ ਦਿੱਤਾ ਤੇ ਉਹ ਵੀ ਰੋਣ ਲੱਗ ਗਈ ਸੀ ਕਿ ਮੈਂ ਆਪਣੀ ਧੀ ਨਾਲ ਕੀ ਕਰ ਦਿੱਤਾ। ਉਸ ਤੋਂ ਬਾਅਦ ਮੇਰੀ ਮਾਂ ਨੇ ਜੋ ਕੀਤਾ, ਮੈਂ ਕਦੇ ਨਹੀਂ ਭੁੱਲ ਸਕਦੀ। ਉਹ ਸਿੱਧੀ ਮਾਲਕ ਕੋਲ ਗਈ ਤੇ ਕਹਿਣ ਲੱਗੀ, ਸਾਰੀ ਦੁਨੀਆ ਨੂੰ ਦੱਸ ਦੇਣਾ ਤੂੰ ਮੇਰੀ ਧੀ ਨਾਲ ਗਲਤ ਕੀਤਾ। ਉਹ ਬਹੁਤ ਡਰ ਗਏ ਸੀ ਕਿਉਂਕਿ ਮੈਂ ਨਾਬਾਲਗ ਸੀ ਤੇ ਉਹ ਬੁਰੇ ਤਰੀਕੇ ਨਾਲ ਫਸ ਜਾਂਦੇ। ਉਹਨਾਂ ਨੇ ਵਾਅਦਾ ਕੀਤਾ ਕਿ ਉਹ ਮੇਰਾ ਵਿਆਹ ਕਿਸ਼ੋਰ ਦੇ ਨਾਲ ਕਰਨਗੇ।
ਮਾਲਕ ਨੇ ਮੈਨੂੰ ਸਕੂਲ ਵਿੱਚ ਭਰਤੀ ਕਰਵਾ ਦਿੱਤਾ। ਮੈਂ ਸਕੂਲ ਜਾਣ ਲੱਗੀ ਤੇ ਮੇਰੀ ਪੜ੍ਹਾਈ ਸ਼ੁਰੂ ਕਰ ਦਿੱਤੀ ਸੀ। ਹੁਣ ਮੈਂ ਅਠਾਰਾਂ ਸਾਲਾਂ ਦੀ ਹੋਈ ਤਾਂ ਉਹਨਾਂ ਨੇ ਮੇਰਾ ਵਿਆਹ ਕਿਸ਼ੋਰ ਨਾਲ ਕਰ ਦਿੱਤਾ।
ਜ਼ਿੰਦਗੀ ਸੁਧਰ ਗਈ ਸੀ। ਜਿਸ ਘਰ ਵਿੱਚ ਕਦੇ ਨੌਕਰ ਸੀ, ਅੱਜ ਮੈਂ ਉੱਥੇ ਮਾਲਕਣ ਬਣ ਗਈ ਸੀ। ਮੇਰੇ ਵਿਆਹ ਨੂੰ ਇੱਕ ਸਾਲ ਦੇ ਅੰਦਰ ਕਿਸ਼ੋਰ ਦੇ ਦਾਦਾ ਜੀ ਦੀ ਮੌਤ ਹੋ ਗਈ। ਮੈਨੂੰ ਪਤਾ ਲੱਗਿਆ ਉਹਨਾਂ ਨੂੰ ਕੈਂਸਰ ਸੀ ਤੇ ਉਹ ਜ਼ਿਆਦਾ ਦਿਨਾਂ ਦੇ ਮਹਿਮਾਨ ਨਹੀਂ ਸੀ। ਸ਼ਾਇਦ ਇਸੇ ਕਰਕੇ ਉਹਨਾਂ ਨੇ ਮੇਰੇ ਨਾਲ ਰਿਸ਼ਤਾ ਬਣਾਇਆ ਸੀ। ਸ਼ਾਇਦ ਉਹ ਵੀ ਆਪਣੀ ਜਵਾਨੀ ਇੱਕ ਵਾਰੀ ਜੀਣਾ
ਚਾਹੁੰਦੇ ਸੀ, ਮੌਤ ਤੋਂ ਪਹਿਲਾਂ ਇੱਕ ਵਾਰੀ ਜਿਉਂਦੇ ਹੋਣਾ ਚਾਹੁੰਦੇ ਸੀ। ਉਹਨਾਂ ਨੇ ਮੇਰੇ ਨਾਲ ਬਹੁਤ ਪੈਸੇ ਕਰ ਦਿੱਤੇ ਸੀ ਅਤੇ ਮੈਂ ਵੀ ਕਿਸ਼ੋਰ ਨੂੰ ਕਦੇ ਨਹੀਂ ਦੱਸਿਆ ਸੀ ਕਿ ਮੇਰੇ ਤੇ ਉਹਨਾਂ ਦੇ ਵਿੱਚ ਕੀ ਹੋਇਆ ਸੀ, ਕਿਉਂਕਿ ਕਿਸ਼ੋਰ ਆਪਣੇ ਦਾਦਾ ਜੀ ਨੂੰ ਚੰਗਾ ਇਨਸਾਨ ਸਮਝਦਾ ਸੀ ਤੇ ਮੈਂ ਸਭ ਕੁਝ ਦੱਸ ਕੇ ਉਸ ਨੂੰ ਦੁੱਖ ਨਹੀਂ ਦੇਣਾ ਚਾਹੁੰਦੀ ਸੀ। ਪਰ ਮੇਰੀ ਜ਼ਿੰਦਗੀ ਵਿੱਚ ਉਹ ਦਿਨ ਮੈਂ ਕਦੇ ਨਹੀਂ ਭੁੱਲ ਸਕਦੀ। ਜਦ ਵੀ ਉਹ ਮੈਨੂੰ ਦਿਨ ਯਾਦ ਆਉਂਦਾ ਤਾਂ ਮੈਂ ਸਹਿਮ ਜਾਂਦੀ ਹਾਂ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।